ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਜੀ। ਸੋ ਅੱਜ ਅਸੀਂ ਆਪਣੇ ਇਹਨਾਂ ਸੂਟਾਂ ਦੀ ਸੇਲ ਲਗਾਉਣ ਜਾ ਰਹੇ ਹਾਂ ਜੀ Karva chauth ਦੇ ਸਪੈਸ਼ਲ ਮੌਕੇ ਤੇ। ਇਹ ਆਫਰ ਵਾਲੇ ਸੂਟ ਨੇ ਜੀ ਸਾਰੇ, ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ ਆਪਣੇ ਕੋਲੋਂ। ਇਹ ਅਸੀਂ ਆਪਣੇ ਖੁਦ ਦੇ ਕੱਪੜੇ ਤੇ ਰੈਡੀ ਕੀਤੇ ਹੋਏ ਸੂਟ ਨੇ ਜੀ, ਇਹਨਾਂ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਇਹਨਾਂ ਸਾਰਿਆਂ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਜੀ ਹਜ਼ਾਰ ਹਜ਼ਾਰ ਰੁਪਏ ਪ੍ਰਾਈਸ ਰਹਿਣ ਵਾਲਾ ਜੀ। ਸ਼ਿਪਿੰਗ ਅਲੱਗ ਤੋਂ ਹੋਏਗੀ ਇਹਨਾਂ ਸੂਟਾਂ ਦੀ ਜੀ। ਸੋ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਸੂਟ ਰੈਡੀ ਕੀਤੇ ਨੇ ਜੀ। ਤੁਹਾਨੂੰ ਸਾਰੇ ਇੱਕ ਇੱਕ ਕਰਕੇ ਦਿਖਾਉਂਦੇ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਸੋ ਪਹਿਲਾ ਸੂਟ ਰਹਿਣ ਵਾਲਾ ਜੀ ਰੈੱਡ ਕਲਰ ਦਾ, ਚੈੱਕ ਕਰ ਸਕਦੇ ਹੋ। ਇਹ ਕਲਰ ਕੰਬੀਨੇਸ਼ਨ ਵੀ ਦੇਖ ਸਕਦੇ ਹੋ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਲਗਾਏ ਗਏ ਨੇ ਜੀ। ਫਰੋ ਪਿੰਕ ਤੇ ਫਰੋਜੀ, ਫਰੋਜੀ ਨਾਲ ਲਾਈਟ ਫਰੋਜੀ ਤੇ ਲੈਮਨ ਸ਼ੇਡ ਨਾਲ ਮਸਟਰਡ ਕਲਰ ਦੀ ਸ਼ੇਡਿੰਗ ਪਾ ਕੇ ਬਹੁਤ ਸੋਹਣਾ ਸੂਟ ਬਣਾਇਆ ਗਿਆ ਜੀ। ਇਹ ਰੈੱਡ ਕਲਰ ਦਾ ਵੀ ਸ਼ੇਪ ਗਲਾ ਰਹਿਣ ਵਾਲਾ ਜੀ ਇਸ ਦਾ, ਤੇ ਇਸ ਦੇ ਘੇਰੇ ਤੇ ਜਰੀ ਨਾਲ ਵਰਕ ਕੀਤਾ ਗਿਆ ਜੀ। ਬਹੁਤ ਸੋਹਣਾ, ਬਹੁਤ ਸੋਹਣਾ ਜਰੀ ਨਾਲ ਵਰਕ ਕੀਤਾ ਗਿਆ ਜੀ। ਰੈੱਡ ਕਲਰ ਦਾ ਇਹ ਸੂਟ ਹੈ ਜੀ, ਸ਼ਾਈਨਿੰਗ ਪੈਂਦੀ ਹੈ ਕੱਪੜੇ 'ਚ, ਚੈੱਕ ਕਰ ਸਕਦੇ ਹੋ ਜੀ। ਤੇ ਇਸ ਦੀ ਬਾਜੂ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਗਿਆ ਜੀ। ਇਸ ਇਹ ਸੂਟ ਹਜ਼ਾਰ ਰੁਪਏ ਦਾ ਰਹਿਣ ਵਾਲਾ ਜੀ, ਸ਼ਿਪਿੰਗ ਅਲੱਗ ਤੋਂ ਰਹੇਗੀ ਜੀ। ਸ਼ਿਪਿੰਗ ਨਾਲ ਇਹ ਸਾਢੇ ਇੱਕ ਹਜ਼ਾਰ ਪੰਜਾਹ ਦਾ ਹੋ ਜਾਏ ਹੋ ਜਾਏਗਾ ਜੀ ਸੂਟ। ਸੋ ਵਿਦਆਊਟ ਦੁਪੱਟਾ ਮਿਲੇਗਾ ਜੀ। ਜੇਕਰ ਕਿਸੇ ਨੇ ਵੀ ਇਹ ਸੂਟ ਲੈਣਾ ਹੋਵੇ ਤਾਂ ਸਾਨੂੰ ਮੈਸੇਜ ਕਰ ਸਕਦੇ ਹੋ, ਸਾਹਮਣੇ ਸਕਰੀਨਸ਼ਾਟ ਲੈ ਕੇ ਸਾਨੂੰ ਇਸ ਨੰਬਰ ਤੇ ਮੈਸੇਜ ਕਰ ਸਕਦੇ ਹੋ ਜੀ। ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਹੈ ਜੀ ਇਹ, ਬਹੁਤ ਹੀ ਵਧੀਆ ਤਰੀਕੇ ਨਾਲ ਇਸ ਨੂੰ ਰੈਡੀ ਕੀਤਾ ਗਿਆ ਜੀ। ਪਾਰਟੀ ਵੇਅਰ ਸੂਟ ਬਣੇਗਾ ਜੀ ਇਹ, ਲਾਈਨਿੰਗ ਲੱਗੇਗੀ ਇਸ ਦੇ ਥੱਲੇ ਜੀ। ਕੱਪੜਾ ਵੀ ਬਹੁਤ ਸੋਹਣਾ ਹੈ ਜੀ, ਕੱਪੜਾ ਬਹੁਤ ਸੋਹਣਾ ਹੈ ਜੀ। ਇਹ ਸਾਰੇ ਅਸੀਂ Karva chauth ਦੇ ਸਪੈਸ਼ਲ ਮੌਕੇ ਤੇ ਸੂਟ ਰੈਡੀ ਕੀਤੇ ਨੇ ਜੀ। ਇਸ ਤੋਂ ਬਾਅਦ ਹੈਗਾ ਜੀ ਸੇਮ ਡਿਜ਼ਾਈਨ ਜਾਰਜਟ ਦੇ ਫੈਬਰਿਕ ਤੇ ਜੀ। ਜਾਰਜਟ ਦੇ ਫੈਬਰਿਕ ਦੇ ਵੀ ਅੱਜ ਦੇ ਸਪੈਸ਼ਲ ਮੌਕੇ ਤੇ ਅਸੀਂ ਤੁਹਾਨੂੰ ਇਹ ਹਜ਼ਾਰ ਰੁਪਏ ਦਾ ਹੀ ਦੇ ਦੇਵਾਂਗੇ ਜੀ। ਸੋ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਸੇਮ ਡਿਜ਼ਾਈਨ ਰਹੇਗਾ, ਨੀਚੇ ਜਰੀ ਜਰੀ ਨਾਲ ਬਾਰਡਰ ਬਣਾਇਆ ਗਿਆ ਜੀ, ਬਹੁਤ ਸੋਹਣਾ ਬਾਰਡਰ ਬਣਾਇਆ ਗਿਆ ਜੀ। ਤੇ ਇਸ ਤੋਂ ਬਾਅਦ ਗਲੇ ਤੇ ਵਰਕ ਕੀਤਾ ਗਿਆ ਜੀ, ਬਹੁਤ ਸੋਹਣਾ, ਚੈੱਕ ਕਰ ਸਕਦੇ ਹੋ। ਇਸ ਦੀ ਲੰਬਾਈ ਰਹਿਣ ਵਾਲੀ ਹੈ ਜੀ ਇਕਤਾਲੀ। ਜੇਕਰ ਕਿਸੇ ਦੀ ਲੰਬਾਈ ਚਾਲੀ ਤੋਂ ਬਿਆਲੀ ਇੰਚ ਤੱਕ ਆਉਂਦੀ ਹੈ, ਉਹ ਇਹ ਸੂਟ ਬਾਏ ਕਰ ਸਕਦਾ ਹੈ ਜੀ। ਘੇਰਾ ਰਹਿਣ ਵਾਲਾ ਇਸ ਦਾ ਜੀ ਤੇਈ, ਬਾਈ ਤੋਂ ਤੇਈ, ਘੱਟ ਵੀ ਹੋ ਜਾਏਗਾ ਜੀ। ਜਿਸ ਕਿਸੇ ਨੇ ਵੀਹ ਦਾ ਵੀਹ ਬਣਾਉਣਾ ਹੈ, ਵੀਹ ਵੀ ਰੈਡੀ ਹੋ ਜਾਏਗਾ ਜੀ। ਵੀਹ ਘੇਰੇ, ਵੀਹ ਘੇਰੇ ਤੋਂ ਤੇਈ ਇੰਚ ਘੇਰੇ ਤੱਕ ਇਹ ਸੂਟ ਰੈਡੀ ਹੋ ਜਾਏਗਾ ਜੀ, ਤੇ ਇਕਤਾਲੀ ਤੱਕ ਲੈਂਥ ਰਹੇਗੀ ਇਸ ਦੀ ਜੀ। ਬਾਜੂ ਦੇਖ ਸਕਦੇ ਹੋ, ਬਾਜੂ ਵੀ ਬਹੁਤ ਸੋਹਣੀ ਵਰਕ ਹੋਈ ਹੈਗੀ ਜੀ। ਦੇਖ ਸਕਦੇ ਹੋ, ਬਾਜੂ ਤੇ ਬਹੁਤ ਸੋਹਣਾ ਫਲਾਵਰ ਬਣਾ ਕੇ ਨੀਚੇ ਕੇ ਜਰੀ ਦਾ ਬਾਰਡਰ ਬਣਾਇਆ ਗਿਆ ਜੀ, ਤੇ ਉੱਪਰ ਵੀ ਜਰੀ ਲਗਾਈ ਗਈ ਹੈ ਜੀ। ਬਹੁਤ ਸੋਹਣਾ ਯੂਨਿਕ ਜਿਹਾ ਡਿਜ਼ਾਈਨ ਬਣਾਇਆ ਗਿਆ ਜੀ ਇਹ। ਸੋ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਸੋਹਣੇ ਸੋਹਣੇ ਸੂਟ ਅਸੀਂ ਅੱਜ ਰੈਡੀ ਕੀਤੇ ਨੇ ਜੀ Karva chauth ਦੇ ਮੌਕੇ ਤੇ, ਸਪੈਸ਼ਲ ਮੌਕੇ ਤੇ ਇਹ ਸੂਟ ਰੈਡੀ ਕੀਤੇ ਨੇ। ਸੋ ਇਸ ਤੋਂ ਬਾਅਦ ਆਇਆ ਜੀ ਇੱਕ ਮੋਰਨੀ ਵਾਲਾ ਡਿਜ਼ਾਈਨ। ਇਸ ਦਾ ਘੇਰਾ ਰਹਿਣ ਵਾਲਾ ਜੀ ਅਠਾਰਾਂ ਇੰਚ, ਅਠਾਰਾਂ ਇੰਚ ਘੇਰਾ ਰਹੇਗਾ ਜੀ ਇਸ ਦਾ। ਤੇ ਸਾਰੇ ਸੂਟ ਦੇ ਮੋਰਨੀਆਂ ਨੇ, ਚਾਕ ਰਹਿਣ ਵਾਲੇ ਆ ਜੀ ਇਸ ਦੇ ਬਾਈ ਤੋਂ ਤੇਈ ਇੰਚ, ਤੇਈ, ਚੌਵੀ, ਤੁਸੀਂ ਕਿੰਨੇ ਵੀ ਇਹ ਤਿਆਰ ਕਰ ਸਕਦੇ ਹੋ ਜੀ।
ਸੋ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣਾ ਇਹ ਸੂਟ ਰੈਡੀ ਹੋਇਆਗਾ ਜੀ। ਕੱਟ ਵਰਕ ਵੀ ਦੇਖ ਸਕਦੇ ਹੋ, ਕੱਟ ਵਰਕ ਕਿੰਨੀ ਫਿਨਿਸ਼ਿੰਗ ਨਾਲ ਕਿੰਨੀ ਫਿਨਿਸ਼ਿੰਗ ਨਾਲ ਇਸ ਦਾ ਕੱਟ ਵਰਕ ਬਣਾਇਆ ਗਿਆ ਜੀ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕੱਪੜਾ ਚੈੱਕ ਕਰ ਸਕਦੇ ਹੋ, ਕੱਪੜਾ ਵੀ ਬਹੁਤ ਸੋਹਣਾ ਜੀ, ਸ਼ਾਈਨਿੰਗ ਕੱਪੜੇ 'ਚ ਪੈਂਦੀ ਹੈ ਜੀ। ਕਲਰ ਕੰਬੀਨੇਸ਼ਨ ਵੀ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਕਲਰ ਕੰਬੀਨੇਸ਼ਨ ਲਗਾਏ ਗਏ ਨੇ ਜੀ। ਇਹ ਸੂਟ ਵੀ ਤੁਹਾਨੂੰ ਸੇਮ ਪ੍ਰਾਈਸ ਵਿੱਚ ਹੀ ਮਿਲ ਜੇਗਾ ਜੀ। ਸੋ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਸਾਰਿਆਂ ਸੂਟਾਂ ਨੂੰ ਰੈਡੀ ਕੀਤਾ ਹੋਇਆਗਾ ਜੀ। ਸੋਹਣੇ ਸੋਹਣੇ ਸੂਟ ਨੇ ਜੀ ਇਹ ਸਾਰੇ। ਬਾਜੂ ਦੇਖ ਸਕਦੇ ਹੋ, ਬਾਜੂ ਦਾ ਵਰਕ ਵੀ ਬਹੁਤ ਸੋਹਣਾ ਗਾ ਜੀ। ਦੇਖੋ ਜੀ ਬਾਜੂ ਦਾ। ਇਹਨਾਂ ਸੂਟਾਂ ਨੂੰ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ ਜੀ। ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਨੇ ਜੀ ਇਸ ਟਾਈਮ, ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ ਜੀ ਆਪਣੇ ਆਪਣੇ ਕੋਲੋਂ। ਇਸ ਤੋਂ ਬਾਅਦ ਇੱਕ ਦੂਸਰਾ ਡਿਜ਼ਾਈਨ ਹੈ, ਸੇਮ ਡਿਜ਼ਾਈਨ ਹੈ ਜੀ। ਕਲਰ ਦੇਖ ਸਕਦੇ ਹੋ, ਕਲਰ ਹੈਗਾ ਯੈਲੋ, ਲਾਈਟ ਯੈਲੋ ਕਲਰ ਹੈਗਾ ਜੀ। ਇਸ ਤੇ ਦੇਖ ਸਕਦੇ ਹੋ ਜੀ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਸੋਹਣੇ ਲਗਾਏ ਗਏ ਨੇ ਜੀ ਕਲਰ ਕੰਬੀਨੇਸ਼ਨ। ਸੋ ਚੈੱਕ ਕਰ ਸਕਦੇ ਹੋ ਜੀ, ਸੇਮ ਘੇਰਾ ਰਹੇਗਾ ਜੀ, ਅਠਾਰਾਂ ਇੰਚ ਘੇਰਾ ਰਹੇਗਾ ਜੀ ਤੇ ਪੌਂਚੇ ਰਹਿਣਗੇ ਇਸ ਦੇ ਜੀ। ਪੌਂਚੇ ਤੇ ਵਰਕ ਨਹੀਂ ਹੈਗਾ ਜੀ ਇਸ ਦੇ, ਘੇਰੇ ਤੇ ਬਾਜੂ ਤੇ ਵਰਕ ਹੈ ਜੀ। ਘੇਰਾ ਰਹੂਗਾ ਅਠਾਰਾਂ ਇੰਚ ਤੇ ਚਾਕ ਰਹਿਣਗੇ ਜੀ ਇਸ ਦੇ ਸਾਢੇ ਤੇਈ, ਚੌਵੀ ਇੰਚ, ਤੁਸੀਂ ਜੋ ਵੀ ਬਣਾਉਣਾ ਚਾਹੁੰਦੇ ਹੋ ਬਣ ਜਾਣਗੇ ਜੀ। ਤੇਈ ਤੋਂ ਲੈ ਕੇ ਚੌਵੀ ਇੰਚ, ਬਾਈ, ਤੇਈ, ਚੌਵੀ ਬਣ ਜਾਣਗੇ ਜੀ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਬਹੁਤ ਵਧੀਆ ਫਿਨਿਸ਼ਿੰਗ ਆਈ ਹੈ ਜੀ ਵਰਕ ਦੀ। ਬਹੁਤ ਹੀ ਸੋਹਣਾ ਤੇ ਬਹੁਤ ਹੀ ਨਵਾਂ ਤੇ ਯੂਨੀਕ ਜਿਹਾ ਡਿਜ਼ਾਈਨ ਬਣਿਆ ਹੈਗਾ ਜੀ, ਮੋਰਨੀ ਵਾਲਾ ਡਿਜ਼ਾਈਨ, ਜੋ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਫੇਮਸ ਡਿਜ਼ਾਈਨ ਨੇ ਜੀ ਇਹ ਸਾਰੇ। ਇਹ ਸਾਰੇ ਸੂਟ ਅਸੀਂ ਕਸਟਮਰ ਦੇ ਸੂਟ ਰੈਡੀ ਕੀਤੇ ਸੀ, ਉਹਨਾਂ ਨਾਲ ਅਸੀਂ ਆਪਦੇ ਇੱਕ ਇੱਕ ਅਲੱਗ ਤੋਂ ਸੂਟ ਰੈਡੀ ਕੀਤੇ ਨੇ ਜੀ। ਉਹ ਤੁਹਾਡੇ ਲਈ ਅਸੀਂ ਅੱਜ ਆਫਰ ਦੇ ਵਿੱਚ ਲੈ ਕੇ ਆਏ ਹਾਂ ਜੀ Karva chauth ਦੇ ਸਪੈਸ਼ਲ ਮੌਕੇ ਤੇ ਜੀ। ਬਾਜੂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਬਾਜੂ ਦਾ ਵਰਕ ਹੈ ਜੀ। ਦੇਖ ਸਕਦੇ ਹੋ ਜੀ, ਬਾਜੂ ਦਾ ਵਰਕ ਦੇਖ ਸਕਦੇ ਹੋ। ਸੋ ਜੇਕਰ ਆਪਾਂ ਨੂੰ ਇਸ ਵੀਡੀਓ ਦੇ ਬਹੁਤ ਵਧੀਆ ਰਿਸਪੌਂਸ ਮਿਲਦਾ ਹੈ ਤਾਂ ਅਸੀਂ ਇਦਾਂ ਦੇ ਨਵੇਂ-ਨਵੇਂ ਆਫਰ ਵਾਲੇ ਡਿਜ਼ਾਈਨ ਹਰ ਹਰ ਹਫਤੇ ਲੈ ਕੇ ਆਇਆ ਕਰਾਂਗੇ ਜੀ। ਤੁਹਾਨੂੰ ਹਜ਼ਾਰ ਤੋਂ ਅੱਠ ਸੌ ਤੋਂ ਹਜ਼ਾਰ ਦੀ ਰੇਂਜ ਦੇ ਵਿੱਚ ਤੁਹਾਨੂੰ ਸੂਟ, ਬਹੁਤ ਸੋਹਣੇ ਸੋਹਣੇ ਸੂਟ ਸੇਲ ਕਰਿਆ ਕਰਾਂਗੇ ਜੀ। ਸੋ ਇਸ ਤੋਂ ਬਾਅਦ ਦੇਖ ਸਕਦੇ ਹੋ ਨੈਕਸਟ ਨੈਕਸਟ ਡਿਜ਼ਾਈਨ ਦੇਖ ਸਕਦੇ ਹੋ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਸੋ ਦੇਖ ਸਕਦੇ ਹੋ, ਇਹ ਵੀ ਡਿਜ਼ਾਈਨ ਅਸੀਂ ਬਹੁਤ ਸੋਹਣਾ ਰੈਡੀ ਕੀਤਾ ਹੈ ਜੀ। ਇਸ ਦਾ ਇਸ ਦਾ ਘੇਰਾ ਰਹਿਣ ਵਾਲਾ ਜੀ ਵੀਹ ਇੰਚ, ਵੀਹ ਇੰਚ ਘੇਰਾ ਰਹਿਣ ਵਾਲਾ ਜੀ। ਲੰਬਾਈ ਤੁਸੀਂ ਕਰ ਸਕਦੇ ਹੋ ਜੀ ਬਿਆਲੀ ਤੋਂ ਲੈ ਕੇ ਪੰਤਾਲੀ ਇੰਚ ਤੱਕ ਜੀ। ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਹੈ ਜੀ ਕਿ ਸਾਈਡਾਂ ਤੇ ਫੁੱਲ ਬਣੇ ਹੋਏ ਨੇ, ਵਿਚਾਲੇ ਇਹਦੇ ਬੂਟੀਆਂ ਬਣਾਈਆਂ ਗਈਆਂ ਨੇ ਤੇ ਪੈਨਲ ਬਣਾਇਆ ਗਿਆ ਜੀ, ਪੈਨਲ ਵਰਕ ਕੀਤਾ ਗਿਆ ਜੀ, ਬਹੁਤ ਸੋਹਣਾ। ਇਹ ਸੂਟ ਵੀ ਤੁਹਾਨੂੰ ਸੇਮ ਰੇਟ ਵਿੱਚ ਮਿਲ ਜਾਏਗਾ ਜੀ ਇੱਕ ਹਜ਼ਾਰ ਪੰਜਾਹ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਜੇ ਸ਼ਿਪਿੰਗ ਲਾਣੀ ਆ ਉਹਦੇ ਵਿੱਚ ਸੇਮ, ਜੇਕਰ ਤੁਸੀਂ ਇੱਥੇ ਲੋਕਲ ਹੈਗੇ ਹੋ ਤਾਂ ਉਹ ਤੁਹਾਨੂੰ ਹਜ਼ਾਰ ਰੁਪਏ ਵਿੱਚ ਮਿਲ ਜਾਏਗਾ ਜੀ। ਬਾਜੂ ਤੇ ਦੇਖ ਸਕਦੇ ਹੋ, ਬਾਜੂ ਤੇ ਵੀ ਵਰਕ ਹੈਗਾ ਜੀ, ਬਾਜੂ ਤੇ ਘੇਰੇ ਤੇ ਵਰਕ ਹੈ ਜੀ ਤੇ ਉੱਪਰ ਕੰਟਰਾਸਟ ਦੇਖ ਸਕਦੇ ਹੋ, ਕਲਰ ਕੰਟਰਾਸਟ ਵੀ ਬਹੁਤ ਸੋਹਣੇ ਸੋਹਣੇ ਲਗਾਏ ਗਏ ਨੇ ਜੀ ਆਪਣੇ ਇਹਨਾਂ ਸੂਟਾਂ ਤੇ। ਸੋ ਚੈੱਕ ਕਰ ਸਕਦੇ। ਸੋ ਇਸ ਤੋਂ ਬਾਅਦ ਹੈਗਾ ਜੀ ਰੈੱਡ ਕਲਰ ਦਾ ਸੂਟ। ਇਹ ਗਾਜਰੀ ਰੈੱਡ ਕਲਰ ਰੈੱਡ ਕਲਰ ਚ ਆ ਗਿਆ ਜੀ ਇਹ ਸੂਟ। ਸੋ ਇਸ ਦੇ ਵਿੱਚ ਘੇਰੇ ਤੇ ਵਰਕ ਕੀਤਾ ਗਿਆ। ਇਹਨਾਂ ਇਹ ਘੇਰੇ ਦਾ ਹੈਗਾ, ਇਹ ਘੇਰਾ ਇੱਕੀ ਇੰਚ ਘੇਰਾ ਹੈਗਾ ਜੀ। ਇਹਦਾ ਘੇਰਾ ਇੱਕੀ ਇੰਚ ਹੈ ਜੀ ਤੇ ਲੈਂਥ ਰਹਿਣ ਵਾਲੀ ਹੈ ਇਸ ਦੀ ਜੀ ਤਰਤਾਲੀ ਇੰਚ। ਤਰਤਾਲੀ ਤੋਂ ਚੁਤਾਲੀ ਇੰਚ ਤੱਕ ਇਹ ਸੂਟ ਰੈਡੀ ਹੋ ਜਾਊਗਾ ਜੀ। ਘੇਰਾ ਇੱਕੀ ਇੰਚ ਤੇ ਤਰਤਾਲੀ ਇੰਚ ਇਸ ਦੀ ਲੈਂਥ ਰਹਿਣ ਵਾਲੀ ਹੈ ਸੂਟ ਦੀ। ਜੇਕਰ ਕਿਸੇ ਦਾ ਇਹ ਨਾਪ ਆਉਂਦਾ ਹੈ ਤਾਂ ਉਹ ਇਸ ਸੂਟ ਨੂੰ ਆਰਡਰ ਕਰ ਸਕਦਾ ਹੈ ਜੀ। ਇਹ ਬਹੁਤ ਘੱਟ ਪ੍ਰਾਈਸ ਵਿੱਚ ਅਸੀਂ ਸੂਟ ਰੈਡੀ ਰੈਡੀ ਕਰਕੇ ਦੇ ਰਹੇ ਹਾਂ ਜੀ। ਇੰਨੇ ਘੱਟ ਪ੍ਰਾਈਸ ਵਿੱਚ ਸੂਟ ਨਹੀਂ ਮਿਲਦਾ ਹੈਗਾ ਜੀ ਬੁਟੀਕ ਵਾਲਾ। ਸੋ ਜੇਕਰ ਇਹ ਸੂਟ ਤੁਹਾਨੂੰ ਵਧੀਆ ਲੱਗਦੇ ਆ ਤਾਂ ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਲਿਮਿਟਿਡ ਜਿਹਾ ਸਟਾਕ ਹੈ ਜੀ ਆਪਣੇ ਕੋਲੇ। ਇਹਨਾਂ ਵਿੱਚੋਂ ਆਪਾਂ ਨੂੰ ਜੇ ਵੀਡੀਓ ਵਧੀਆ ਵੀਡੀਓ 'ਚ ਰਿਸਪੌਂਸ ਆਉਂਦਾ ਤਾਂ ਆਪਾਂ ਹੋਰ ਵੀ ਇਹਨਾਂ ਦੇ ਆਫਰ ਕੱਢਾਂਗੇ। ਹਰ ਹਫਤੇ ਘੱਟੋ ਘੱਟ ਆਪਾਂ ਤੁਹਾਡੇ ਲਈ ਦਸ ਤੋਂ ਬਾਰਾਂ ਸੂਟ ਲੈ ਕੇ ਆਇਆ ਕਰਾਂਗੇ ਜੀ ਆਫਰ ਵਾਲੇ ਜੀ। ਸੋ ਦੇਖ ਸਕਦੇ ਹੋ ਜੀ, ਬਾਜੂ ਵੀ ਦੇਖ ਸਕਦੇ ਹੋ, ਫੁੱਲ ਹੈਵੀ ਬਾਜੂ ਆ ਜੀ। ਤੇ ਪਹੁੰਚੇ ਇਹਨਾਂ ਸੂਟਾਂ ਦਾ ਜੈਨੂਅਨ ਪ੍ਰਾਈਸ ਤਾਂ ਜੀ ਬਾਰਾਂ ਪੰਦਰਾਂ ਸੌ, ਸੋਲਾਂ ਸੌ ਇਦਾਂ ਹੈਗਾ ਜੀ, ਬਟ ਅਸੀਂ Karva chauth ਦੇ ਸਪੈਸ਼ਲ ਮੌਕੇ ਤੇ ਸੂਟ ਲੈ ਕੇ ਆਏ ਹਾਂ ਜੀ ਇਹ ਵਾਲੇ। ਸੋ ਇਸ ਤੋਂ ਬਾਅਦ ਦੇਖ ਸਕਦੇ ਹੋ ਜੀ, ਰੈੱਡ ਕਲਰ ਦਾ ਸੂਟ ਹੈ ਜੀ, ਖਾਦੀ ਕਾਟਨ ਦਾ, ਕੈਮਰਿਕ ਕੈਮਰਿਕ ਕਾਟਨ ਦਾ ਇਹ ਸੂਟ ਹੈ ਜੀ। ਕੈਮਰਿਕ ਕਾਟਨ ਦੇ ਸੂਟ ਤੇ ਇਹ ਰੈਡੀ ਕੀਤਾ ਹੋਇਆਗਾ। ਸੋ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣਾ ਸੂਟ ਹੈ ਜੀ ਕੈਮਰਿਕ ਕਾਟਨ ਤੇ। ਇਸ ਦੇ ਸਾਰੇ ਸੂਟ ਤੇ ਬੂਟੀਆਂ ਬਣਾਈਆਂ ਗਈਆਂ ਨੇ ਜੀ। ਦੇਖੋ ਜੀ, ਸਾਰੇ ਸੂਟ ਤੇ ਬੂਟੀਆਂ ਬਣੀਆਂ ਹੋਈਆਂ ਨੇਗੀਆਂ, ਗਲੇ ਤੇ ਵਰਕ ਕੀਤਾ ਹੋਇਆ, ਬਹੁਤ ਹੈਵੀ ਵਰਕ ਹੈ ਜੀ ਗਲੇ ਦਾ। ਦੇਖੋ ਜੀ, ਕੈਮਰਿਕ ਕਾਟਨ ਕਾਟਨ ਦਾ ਸੂਟ ਹੈਗਾ ਜੀ ਇਹ। ਇਸ ਤੇ ਗਲੇ ਤੇ ਵਰਕ ਹੈ, ਬਹੁਤ ਸੋਹਣਾ ਗਲੇ ਤੇ ਵਰਕ ਹੈ ਤੇ ਸਾਰੇ ਸੂਟ ਤੇ ਬੂਟੀਆਂ ਬਣਾਈਆਂ ਗਈਆਂ ਨੇ ਜੀ ਬਹੁਤ ਸੋਹਣੀਆਂ ਸੋਹਣੀਆਂ। ਇਹ ਸੂਟ ਵੀ ਤੁਸੀਂ ਖਰੀਦ ਸਕਦੇ ਹੋ ਜੀ ਆਪਣੇ ਕੋਲੋਂ। ਇਹ ਸੂਟ ਵੀ ਆਪਣੇ ਕੋਲੇ ਅਵੇਲੇਬਲ ਹੈ ਜੀ। ਇਹਨਾਂ ਸਾਰੇ ਸੂਟਾਂ ਨਾਲ ਬਾਜੂ ਦਾ ਵਰਕ ਵੀ ਕੀਤਾ ਹੋਇਆ ਹੈਗਾ ਜੀ। ਬਾਜੂ ਦਾ ਵਰਕ ਸਾਰੇ ਸੂਟਾਂ ਨਾਲ ਕੀਤਾ ਹੋਇਆ ਹੈਗਾ। ਸੋ ਬਾਜੂ ਦੇਖ ਸਕਦੇ ਹੋ, ਬਾਜੂ ਵੀ ਬਹੁਤ ਸੋਹਣੀ ਹੈ ਜੀ ਤਿਆਰ ਹੋਈ ਆ। ਬਾਜੂ ਦਾ ਡਿਜ਼ਾਈਨ ਵੀ ਬਹੁਤ ਵਧੀਆ ਤਰੀਕੇ ਨਾਲ ਇਹ ਰੈਡੀ ਹੋਇਆਗਾ ਜੀ। ਚੈੱਕ ਕਰ ਸਕਦੇ ਹੋਗੇ ਬਾਜੂ ਦਾ ਡਿਜ਼ਾਈਨ ਤੇ ਬੂਟੀਆਂ ਵੀ, ਕਲਰ ਕੰਬੀਨੇਸ਼ਨ ਦੇਖ ਸਕਦੇ ਹੋ, ਕਲਰ ਕੰਟਰਾਸਟ ਵੀ ਬਹੁਤ ਸੋਹਣੇ ਸੋਹਣੇ ਲਗਾਏ ਗਏ ਨੇ ਜੀ। ਰੈੱਡ ਕਲਰ ਦਾ ਸੂਟ ਹੈ, ਜੇਕਰ ਕਿਸੇ ਨੂੰ ਚਾਹੀਦਾ ਹੋਵੇ ਤਾਂ ਆਰਡਰ ਕਰ ਸਕਦੇ ਹੋ ਜੀ। ਸੋ ਇਸ ਤੋਂ ਬਾਅਦ ਗਾਜਰੀ ਕਲਰ ਦਾ ਸੂਟ ਆ ਗਿਆ ਜੀ। ਇਹ ਸਾਰੇ ਸੂਟ ਤੇ ਇਹਦੇ ਬੂਟੀਆਂ ਬਣਾਈਆਂ ਗਈਆਂ ਨੇ ਜੀ ਤੇ ਨਾਲ ਬਾਜੂ ਤੇ ਬਾਟਮ ਤੇ ਵੀ ਵਰਕ ਕੀਤਾ ਗਿਆ ਜੀ ਇਸ ਦੇ। ਇਹ ਸਾਰੇ ਸੂਟ ਹਜ਼ਾਰ ਹਜ਼ਾਰ ਰੁਪਏ ਦੇ ਨੇ। ਜੇਕਰ ਤੁਸੀਂ ਕਹਿੰਦੇ ਹੋ ਦੁਪੱਟਾ ਵੀ ਨਾਲ ਲਾ ਕੇ ਦਿਓ, ਦੁਪੱਟਾ ਵੀ ਤੁਹਾਨੂੰ ਲਾ ਕੇ ਦੇ ਦੇਵਾਂਗੇ ਜੀ। ਦੁਪੱਟੇ ਨਾਲ ਤੁਹਾਨੂੰ ਇਹ ਸਾਢੇ ਬਾਰਾਂ ਸੌ ਰੁਪਏ ਦੇ ਸੂਟ ਪੈ ਜਾਵੇਗਾ ਜੀ। ਸੋ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਸੂਟ ਰੈਡੀ ਹੋਇਆ ਵਾ ਜੀ ਇਹ ਵਾਲਾ ਤੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਸੋਹਣੇ ਲਗਾਏ ਗਏ ਨੇ ਜੀ। ਜੇਕਰ ਤੁਸੀਂ ਇਹਨਾਂ ਨੂੰ ਬਾਏ ਕਰਨਾ ਚਾਹੁੰਦੇ ਤੁਹਾਨੂੰ ਉਹ ਬਾਏ ਕਰ ਸਕਦੇ ਹੋ ਜੀ।
ਦੇਖੋ ਜੀ, ਬਹੁਤ ਹੀ ਵਧੀਆ ਤਰੀਕੇ ਨਾਲ ਇਹ ਸੂਟ ਰੈਡੀ ਹੋਏ ਨੇਗੇ ਜੀ। ਬਹੁਤ ਸੋਹਣੇ ਸੋਹਣੇ ਤਰੀਕੇ ਨਾਲ ਇਹ ਸੂਟ ਸਾਰੇ ਰੈਡੀ ਹੋਏ ਨੇਗੇ ਜੀ। ਦੇਖੋ, ਸਲਵਾਰ ਦਾ ਵਰਕ ਹੈ ਜੀ, ਤੁਸੀਂ ਬਾਜੂ ਤੇ ਵੀ ਵਰਕ ਲਿਆ ਸਕਦੇ ਹੋ, ਤੁਹਾਡੀ ਮਰਜ਼ੀ ਹੈ ਜੀ। ਸਲਵਾਰ ਤੇ ਕਰਨਾ ਸਲਵਾਰ ਤੇ ਹੋ ਜਾਏਗਾ, ਬਾਜੂ ਤੇ ਕਰਨਾ ਬਾਜੂ ਤੇ ਹੋ ਜਾਏਗਾ ਜੀ। ਬਹੁਤ ਹੈਵੀ ਬਾਜੂ ਦਾ ਸਲਵਾਰ ਦਾ ਵਰਕ ਹੈਗਾ ਜੀ। ਸਾਰੇ ਸੂਟ ਤੇ ਬੂਟੀਆਂ ਰਹਿਣਗੀਆਂ ਜੀ। ਬਹੁਤ ਵਧੀਆ ਤੇ ਬਹੁਤ ਹੈਵੀ ਸੂਟ ਬਣੇਗਾ ਜੀ ਇਹ। ਸੋ ਦੇਖ ਸਕਦੇ ਹੋ, ਆਰਡਰ ਕਰ ਸਕਦੇ ਹੋ ਜੀ। ਕੱਪੜਾ ਵੀ ਬਹੁਤ ਸੋਹਣਾ ਕੱਪੜਾ ਹੈ, ਸ਼ਾਈਨਿੰਗ ਵਾਲਾ ਕੱਪੜਾ ਹੈਗਾ ਜੀ ਇਹ। ਸੋ ਇਸ ਤੋਂ ਬਾਅਦ ਹੈਗਾ ਜੀ ਆਹ ਡਿਜ਼ਾਈਨ ਮੋਰ ਪੰਖੀਆ ਕਲਰ ਦੇ ਸੂਟ ਤੇ, ਤੇ ਇਸ ਦੇ ਸਾਰੇ ਸੂਟ ਤੇ ਘੇਰੇ ਤੇ ਵਰਕ ਕੀਤਾ ਗਿਆ ਜੀ। ਬਹੁਤ ਸੋਹਣਾ ਇਹ ਵੀ ਸੂਟ ਰੈਡੀ ਹੋਇਆਗਾ, ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਇਹ ਤਿਆਰ ਹੋਇਆਗਾ ਜੀ। ਦੇਖੋ ਜੀ, ਘੇਰੇ ਤੇ ਵਰਕ ਹੈ ਜੀ ਇਸ ਦੇ, ਚਾਕਾਂ ਤੇ ਵਰਕ ਹੈ ਜੀ ਸਾਈਡਾਂ ਤੇ। ਇਹਦੀ ਘੇਰਾ ਰਹਿਣ ਵਾਲਾ ਇਸਦਾ ਜੀ ਵੀਹ ਇੰਚ, ਵੀਹ ਇੰਚ ਘੇਰਾ ਰਹਿਣ ਵਾਲਾ। ਜਿਸ ਕਿਸੇ ਦਾ ਵੀਹ ਇੰਚ ਘੇਰਾ ਆਂਦਾ ਹੈ, ਉਹ ਇਹ ਸੂਟ ਆਰਡਰ ਕਰ ਸਕਦਾ ਹੈ ਜੀ। ਇਹਦੇ ਵਿੱਚ ਅਸੀਂ ਦੋ ਸੂਟ ਰੈਡੀ ਕੀਤੇ ਨੇ ਜੀ ਸੇਮ ਡਿਜ਼ਾਈਨ ਦੇ ਵਿੱਚ। ਦੇਖੋ, ਦੂਸਰਾ ਸੂਟ ਵੀ ਦੇਖ ਸਕਦੇ ਹੋਗੇ, ਸੇਮ ਡਿਜ਼ਾਈਨ ਦੇ ਵਿੱਚ ਦੂਸਰਾ ਸੂਟ ਵੀ ਰੈਡੀ ਕੀਤਾ ਜੀ। ਇਹੀ ਕਲਰ ਕੰਬੀਨੇਸ਼ਨ ਇਸ ਦੇ ਅਲੱਗ ਲਗਾਏ ਗਏ ਨੇ ਜੀ, ਕੰਟਰਾ ਸੂਟ ਦਾ ਕਲਰ ਵੀ ਅਲੱਗ ਹੈ ਜੀ। ਸੋ ਦੇਖ ਸਕਦੇ ਹੋ ਜੀ, ਬਹੁਤ ਸੋਹਣੇ ਸੋਹਣੇ ਸੂਟ ਇਹ ਸਾਰੇ ਤਿਆਰ ਕੀਤੇ ਨੇ ਜੀ। ਜੇਕਰ ਤੁਸੀਂ ਇਹਨਾਂ ਨੂੰ ਆਰਡਰ ਕਰਨਾ ਚਾਹੁੰਦੇ ਹੋ, ਸਾਹਮਣੇ ਇਸ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ। ਇਹ ਸਾਰੇ ਸੂਟਾਂ ਨੂੰ ਬਾਜੂ ਤੇ ਵੀ ਵਰਕ ਕੀਤਾ ਹੋਇਆ ਇਹਨਾਂ ਦੇ ਜੀ, ਘੇਰੇ ਤੇ ਵਰਕ ਹੈ ਜੀ। ਇੰਨੇ ਹੈਵੀ ਹੈਵੀ ਡਿਜ਼ਾਈਨ, ਇੰਨੇ ਇੰਨੇ ਹੈਵੀ ਹੈਵੀ ਸੂਟ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਗੇ ਜੀ, ਆਪਣੇ ਕੋਲੇ ਮਿਲਣਗੇ ਜੀ ਇਹ ਸਾਰੇ ਸੂਟ। ਸੋ ਇਸ ਤੋਂ ਬਾਅਦ ਔਰੇਂਜ ਕਲਰ ਦਾ ਸੂਟ ਹੈ ਜੀ। ਇਸ ਦੇ ਲਾਈਨ ਇਸ ਤੇ ਪੈਨਲ ਬਣਾਇਆ ਗਿਆ ਜੀ। ਇਹ ਤੁਸੀਂ ਆਪਣੇ ਅਕੋਰਡਿੰਗ ਵੀਹ ਤੋਂ ਲੈ ਕੇ ਬਾਈ ਇੰਚ ਤੱਕ ਕੋਈ ਵੀ ਸੂਟ ਇਹ ਰੈਡੀ ਕਰਵਾ ਸਕਦਾ ਹੈ ਜੀ। ਲੈਂਥ ਰਹਿਣ ਵਾਲੀ ਹੈ ਇਹਦੀ ਪੰਤਾਲੀ ਇੰਚ, ਪੰਤਾਲੀ ਇੰਚ ਦੀ ਲੰਬਾਈ ਰਹਿਣ ਵਾਲੀ ਹੈ ਸੂਟ ਦੀ ਜੀ, ਤੇ ਘੇਰਾ ਰਹਿਣ ਵਾਲਾ ਜੀ ਬਾਈ ਤੋਂ ਵੀਹ, ਵੀਹ ਤੋਂ ਬਾਈ ਇੰਚ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ ਜੀ। ਸੋ ਦੇਖ ਸਕਦੇ ਹੋ, ਕੱਪੜੇ 'ਚ ਵੀ ਸ਼ਾਈਨਿੰਗ ਬਹੁਤ ਵਧੀਆ ਹੈਗੀ ਜੀ, ਕੱਪੜਾ ਵੀ ਬਹੁਤ ਸੋਹਣਾ ਕੱਪੜਾ ਜੀ। ਬਾਜੂ ਤੇ ਵੀ ਵਰਕ ਬਹੁਤ ਸੋਹਣਾ ਹੋਇਆ ਹੋਇਆ ਹੈਗਾ। ਦੇਖੋ ਜੀ, ਬਾਜੂ ਦਾ ਵਰਕ ਵੀ ਦੇਖ ਲਓ ਜੀ, ਬਹੁਤ ਸੋਹਣਾ ਬਾਜੂ ਦਾ ਵਰਕ ਹੈ ਜੀ। ਡਬਲ ਡਬਲ ਲੇਅਰ ਬਣਾਈ ਗਈ ਹੈ ਬਾਜੂ ਤੇ, ਵਿਚਾਲੇ ਪਾਈਆਂ ਨੇ ਬੂਟੀਆਂ ਜੀ। ਬਹੁਤ ਸੋਹਣਾ ਇਹ ਵੀ ਸੂਟ ਰੈਡੀ ਹੋਇਆਗਾ ਜੀ। ਇਹ ਸਾਰੇ ਸੂਟ ਅਸੀਂ ਅੱਜ Karva chauth ਦੇ ਮੌਕੇ ਤੇ ਇਹਨਾਂ ਨੂੰ ਸੇਲ ਕਰ ਰਹੇ ਹਾਂ ਜੀ। Karva chauth ਤੱਕ ਸੇਲ ਜਾਰੀ ਹੈ ਜੀ, ਜਦੋਂ ਤੁਸੀਂ ਕਦੋਂ ਵੀ ਇਹਨਾਂ ਨੂੰ ਆਰਡਰ ਕਰ ਸਕਦੇ ਹੋ ਜੀ। ਸੋ ਜੇਕਰ ਇਹ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰੋ। ਸਾਡੇ ਆਉਣ ਵਾਲੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਸਾਡੇ ਇੰਸਟਾਗ੍ਰਾਮ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ। ਅਸੀਂ ਇਦਾਂ ਦੀਆਂ ਨਵੀਆਂ-ਨਵੀਆਂ ਵੀਡੀਓ ਅਪਲੋਡ ਕਰਦੇ ਰਵਾਂਗੇ ਜੀ, ਤੇ ਇਹਨਾਂ ਇਦਾਂ ਦੇ ਨਵੇਂ-ਨਵੇਂ ਸੂਟ ਵੀ ਲਿਆਂਦੇ ਰਵਾਂਗੇ ਜੀ। ਜੇਕਰ ਇਹ ਵੀਡੀਓ ਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ ਹੈ ਤਾਂ ਅਸੀਂ ਇਹਨਾਂ ਅਸੀਂ ਆਫਰ ਵਾਲੇ ਡਿਜ਼ਾਈਨ ਹਰ ਸੰਡੇ ਲੈ ਕੇ ਆਇਆ ਕਰਾਂਗੇ ਜੀ, ਹਰ ਹਫਤੇ ਦੇ ਵਿੱਚ ਇੱਕ ਵਾਰੀ।
ਦਸ ਤੋਂ ਪੰਦਰਾਂ ਸੂਟ ਆਫਰ ਵਾਲੇ ਲੈ ਕੇ ਆਇਆ ਕਰਾਂਗੇ ਜੀ। ਜਿਸ ਕਿਸੇ ਨੂੰ ਵੀ ਚਾਹੀਦੇ ਹੋਣਗੇ, ਉਹ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਸੋ ਆਹ ਦੇਖ ਸਕਦੇ ਹੋ ਨੈਕਸਟ ਡਿਜ਼ਾਈਨ, ਇਹਦੇ ਵਿੱਚ ਜਾਰਜਟ ਦਾ ਵਰਕ ਹੋਇਆ ਹੋਇਆ, ਜਾਰਜਟ ਦਾ ਸੂਟ ਹੈ ਜਿਹਦੇ ਤੇ ਥ੍ਰੈਡ ਵਰਕ ਹੋਇਆ ਹੋਇਆ ਹੈਗਾ ਜੀ। ਸਾਰੇ ਸੂਟ ਤੇ ਇਹਦੇ ਪੈਨਲ ਜਿਹਾ ਬਣ ਕੇ ਇਹ ਯੂਨਿਕ ਜਿਹਾ ਡਿਜ਼ਾਈਨ ਹੈ ਜੀ, ਬਾਜੂ ਤੇ ਵੀ ਵਰਕ ਹੈ ਜੀ। ਆ ਹੈਗਾ ਜੀ ਮੋਰਨੀ ਵਾਲਾ ਡਿਜ਼ਾਈਨ ਹੈ, ਇਸ ਦੇ ਮੋਰਾਂ ਮੋਰ ਬਣੇ ਹੋਏ ਨੇ। ਜਾਰਜਟ ਦਾ ਕਾਫੀ ਕਲਰ ਦਾ ਇਹ ਸੂਟ ਹੈਗਾ ਜੀ। ਗਲੇ ਤੇ ਵਰਕ ਹੈ ਜੀ ਇਸ ਤੇ। ਗਲਾ ਰਹਿਣ ਵਾਲਾ ਜੀ ਇਸ ਦਾ ਚੁਤਾਲੀ ਇੰਚ ਦੀ ਲੰਬਾਈ ਰਹਿਣ ਵਾਲੀ ਹੈ। ਜਿਸ ਕਿਸੇ ਨੂੰ ਵੀ ਸੂਟ ਚਾਹੀਦਾ ਹੋਵੇ ਤਾਂ ਆਰਡਰ ਕਰ ਸਕਦਾ ਹੈ ਜੀ। ਸੋ ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਜਿਸ ਨੂੰ ਵੀ ਇਹ ਸੂਟ ਚਾਹੀਦੇ ਹੋਣ ਉਹਨਾਂ ਕੋਲੇ ਪਹੁੰਚ ਸਕੇ। ਸੋ ਜੇਕਰ ਵੀਡੀਓ ਵਧੀਆ ਲੱਗੇ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰੋ। ਸਾਡੀ ਆਉਣ ਵਾਲੀ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.